ਕੀਤੇ ਹੈਗੇ ਨਪੁੱਤੇ ਦਾ ਠੀਕ ਘਰਾਂ ਦਾ ਗੋਹਾ ਕੂੜਾ ਸੁੱਟਿਆ ਹੁੰਦਾ, ਸਾਰਾ ਦਿਨ ਬੜੇਵੇਂ ਲਾਉਂਦੀ ਨੂੰ ਟੱਪ ਗਿਆ। ਆਹ ਹੁਣ ਨਪੁੱਤੇ ਦਾ ਉਹਦੇ ਤਾਂ ਮੈਨੂੰ ਧੱਕੇ ਮਾਰ ਕੇ ਘਰੋਂ ਕੱਢੀ ਸੀ, ਅੱਜ ਫੇਰ ਮੈਨੂੰ ਮਿੰਦੋ ਜੀ ਸੱਦ ਲਿਆਈ ਆਕੇ ਸਾਡਾ ਨੀਰਾ ਪਾ ਦੇ। ਵੀ ਭਾਈ ਤੁਹਾਡਾ ਨੀਰਾ ਪਾਉਣ ਨੂੰ ਅਸੀਂ ਗੋਲੇ ਰੱਖੇ ਆਂਗੇ, ਤਾਂ ਦੱਸ ਪੈਸੇ ਤਾਂ ਤੂੰ ਦਿੰਦੀ ਨਹੀਂ। ਨਹੀਂ ਊਂ ਤਾਂ ਚੰਗਾ ਹੋ ਗਿਆ, ਫਸ ਗਈ ਅੱਜ। ਹੂੰ ਅੱਜ ਮਾੜੀ ਜੀ ਬਿਮਾਰ ਹੋਈ ਤੇ ਰਿੰਗ ਨਿਕਲ ਗਈ, ਕਿਸੇ ਨੇ ਨਿਆਂ ਨਹੀਂ ਦਿੱਤੀ, ਦਸ ਕੋਲੇ ਜਾਇਆ ਹੀ ਕੰਮ ਵਾਲਿਆਂ ਕੋਲੇ, ਬਦਗਾ ਹੋ ਗਿਆ। ਤਾਂ ਹੀ ਤਾਂ ਕਹਿੰਦੇ ਹੁੰਦੇ ਬੰਦਾ ਸਬਰ ਰੱਖੇ, ਲੋੜ ਤਾਂ ਬੰਦੇ ਤੱਕ ਪਈ ਜਾਂਦੀ ਹੁੰਦੀ ਹੈਗੀ। ਨੀ ਕੁੜੀਏ, ਨੀ ਮੇਰੀ ਗੱਲ ਸੁਣ, ਨੀ ਪੈਸੇ ਦੇ ਗਈ ਸੀ ਇਹ ਸਾਰੇ ਮਿੰਦੋ ਨੇ ਫੜਾਤੇ ਸੀਗੇ ਤੈਨੂੰ?
ਨਾ ਵੀ।
ਨੀ ਦੇ ਤਾਂ ਗਈ, ਉਹ ਤਾਂ ਕਹਿੰਦੀ ਮੈਂ ਤਾਂ ਦੇ ਆਈ।
ਅੱਧੇ ਫੜਾ ਕੇ ਗਈ ਆ ਮੈਂ ਤਾਂ।
ਉਹ ਛੇ ਹਜ਼ਾਰ ਰੁਪਇਆ ਬਣਦਾ ਸੀਗਾ,
ਉਹ ਤਾਂ ਮੈਨੂੰ ਚਾਰ ਹੀ ਫੜਾ ਕੇ ਗਈ ਹੈਗੀ।
ਚਾਰ ਹਜ਼ਾਰ ਹੀ ਦਿੱਤਾ ਗਾ। ਬੂ ਮੈਂ ਮਰ ਜਾ, ਕਿੱਡੀ ਗੱਪਾਂ ਦੀ ਮਾਂ ਲੈ। ਮੈਨੂੰ ਕਹਿੰਦੀ ਮੈਂ ਛੇ ਹਜ਼ਾਰ ਤੁਹਾਡੇ ਘਰੇ ਫੜਾ ਆਈ, ਲੈ ਦੇਖ ਲਾ ਲੈ। ਤੇ ਮੈਨੂੰ ਤਾਂ ਚਾਅ ਜਾ ਚੜ ਗਿਆ, ਮੈਂ ਕਿਹਾ ਭਾਈ ਚੱਲ ਕੋਈ ਦੋ ਕਿਸ਼ਤਾਂ ਭਰ ਦਿਆਂਗੇ ਜਾਂ ਮੈਂ ਕਿਹਾ ਉਹ ਕਰ ਦਿਆਂਗੇ ਕੋਈ ਤਾਂ ਜਵਾਕਾਂ ਨੂੰ ਕੋਈ ਨੂਣ ਮਿਰਚ ਵਿਚਾਰਿਆਂ ਨੂੰ। ਆ ਜਵਾਕ ਪਾਟੀਆਂ ਜੀਆਂ ਘੱਗਰੀਆਂ ਦਿੱਤੀਆਂ ਸੀਗੀਆਂ, ਉਹੀ ਪਾਈ ਫਿਰਦਾ ਵਾ ਸਿਆਣੇ ਵਰਗਾ ਜਵਾਕ ਵਿਚਾਰਾ। ਚੱਲ ਕੋਈ ਨਹੀਂ, ਆਹੋ ਕਰ।
ਨੀ ਮਾਂ, ਮੇਰੀਆਂ ਤਾਂ ਚੱਪਲਾਂ ਵੀ ਟੁੱਟ ਗਈਆਂ, ਮੈਨੂੰ ਚੱਪਲਾਂ ਦਵਾ ਲਈ।
ਨਹੀਂ ਚੱਪਲਾਂ ਤਾਂ ਮੇਰੀਆਂ ਤੇ ਮੈਂ ਤੇਰੇ ਤੂੰ ਆਹ ਲੈ ਲਈ, ਮੈਂ ਕੋਈ ਨਹੀਂ ਪੁੱਛੂੰਗੀ। ਉਹ ਆਏ ਆਦੀ ਸੀਗੀ, ਐ ਤਾਂ ਪਾਟੀ ਹੈਗੀ ਵੀ ਮਾੜੀ ਹਵਾ ਚੜਾ ਦੇ। ਮੈਂ ਤਾਂ ਬਥੇਰੀ ਕਰੀ ਸੀਗੀ ਆਈ ਨਾ, ਮੈਂ ਕਿਹਾ ਉਦੋਂ ਤਾਂ ਤੂੰ ਮੈਨੂੰ ਧੱਕੇ ਮਾਰ ਕੇ ਰਵਾ ਕੇ ਘਰੋਂ ਕੱਢਿਆ ਸੀਗਾ, ਅੱਜ ਬੋਲਦੇ ਨਹੀਂ ਸਾਡੀ ਕੁੜੀ ਸੀ ਘਰੇ, ਮੈਂ ਤਾਂ ਫੜਾਈ, ਬਿਮਾਰ ਹੋ ਗਈ, ਕਿਹੜਾ ਉੱਠ ਖੜਿਆ ਹੁਣ ਤਾਂ ਲੋਟ ਆਈ ਹੈਗੀ, ਉੱਠ ਪਹਾੜ ਥੱਲੇ ਆਇਆ। ਆਉਂਦੀ ਕਿੱਥੇ ਐਡੀ ਸ਼ਹਿਰ ਚਲਾਕ ਐ, ਛੱਡ ਗੱਲ ਦੇ। ਹੂੰ ਮੈਂ ਕਿਹਾ ਮੁੜ ਕੇ ਬੋਲਦੇ ਮੈਨੂੰ ਤਾਂ ਭੈਣੇ ਤੇਰੇ ਤੇ ਬਲਾਂ ਤਰਸ ਆ ਗਿਆ ਆ ਕਿ ਮੈਂ ਆਖਿਆ ਮੈਂ ਤਾਂ ਸੱਚੀ ਬਿਮਾਰ ਰਹਿਣ ਲੱਗ ਗਈ ਉਦੋਂ ਦੀ, ਤੇਰੇ ਪੈਸੇ ਰੱਖੇ ਸੀਗੇ।
ਹੋਰ।
ਮੈਂ ਕਿਹਾ ਭੈਣੇ ਬ- ਤੈਨੂੰ ਤਰਸ ਨਹੀਂ, ਤੈਨੂੰ ਸ਼ਰਮ ਆਉਣੀ ਚਾਹੀਦੀ ਸੀਗੀ। ਮੈਂ ਕਿਹਾ ਕੁੜੇ ਮੇਰੇ ਕੋਲ ਕੀ ਸੀ, ਛੀ ਘਰਾਂ ਦਾ ਤਾਂ ਮੈਂ ਗੋਹਾ ਕੂੜਾ ਸਿੱਟਦੀ ਆਂਗੀ, ਜੇ ਮੈਂ ਤੇਰਾ ਸਿੱਟਿਆ ਸੀ ਤੂੰ ਭੈਣੇ ਮੇਰਾ ਛੇ ਹਜ਼ਾਰ ਰੁਪਈਆ ਮਹੀਨਾ ਕੰਮ ਕਰਾਇਆ ਸੀਗਾ। ਮੈਂ ਕਿਹਾ ਦੱਸ ਤੇਰਾ ਕਿਹੜਾ ਕੰਮ ਨਹੀਂ ਕਰਦੀ ਸੀਗੀ ਮੈਂ, ਤੇਰੇ ਕੱਪੜੇ ਧੋ ਕੇ ਜਾਂਦੀ ਸੀ, ਸਾਰਾ ਕੰਮ ਕਰਦੀ ਸੀਗੀ, ਤੇ ਹੁਣ ਵਾਲੀਆਂ ਮੈਨੂੰ ਤਾਂ ਕੱਢਣ ਲੱਗ ਗਈ ਕਿ ਮੇਰਾ ਨਹੀਂ ਨੀਰਾ ਪਾਇਆ, ਮੇਰਾ ਦਿਨ ਛਿਪ ਗਿਆ, ਬਲਾਂ ਢਿੱਡ ਜਾ ਦੁਖੀ ਜਾਂਦਾ ਸੀਗਾ, ਮੈਂ ਤਾਂ ਹਾਰ ਕੇ ਭੈਣੇ ਆ ਗਈ। ਪੁੱਤ ਚੱਲ ਕੋਈ ਨਹੀਂ, ਤੂੰ ਖੜਿਆ ਲੈ ਵੀਰ ਨੂੰ। ਹਾਂ ਕੀ ਕਰਦਾ ਸੀ ਕਾਕੂ? ਹੈਂ ਮੈਂ ਅੱਜ ਤੈਨੂੰ ਉਹ ਲਿਆ ਕੇ ਦਊਂ ਬਿਸਕੁਟਾਂ ਦੀਆਂ ਡੱਬੀਆਂ। ਹਾਂ ਬਿਸਕੁਟਾਂ ਦੀਆਂ ਡੱਬੀਆਂ ਲਿਆ ਕੇ ਦਿਓ ਮੇਰੇ ਪੁੱਤ ਨੂੰ, ਇੱਕ ਪੁੜਾ ਲਿਆ ਕੇ ਦਿਓ। ਚੱਲ ਕੋਈ ਨਹੀਂ, ਆਹੋ ਕਰਦੇ ਸਾਂਭ ਕੇ ਧਰਤੇ ਸੀਗੇ ਪੈਸੇ।
ਹਾਂ।
ਚੱਲ ਚੰਗਾ। ਨਹੀਂ ਪੈਸੇ ਕਿਹੜਾ ਕੋਲੇ ਰਹਿੰਦੇ ਐ, ਆਹ ਮੱਚੜੀਆਂ ਕੱਲ ਨੂੰ ਕਿਸ਼ਤਾਂ ਨਗੀਆਂ, ਉਹ ਭਰਨੀਆਂ ਨਗੀਆਂ। ਤੇ ਸਿਆਪਾ ਜਾਣ ਨੂੰ ਮੈਨੂੰ ਤਾਂ ਸੀ ਨਾ ਤਾਂ ਜਵਾਕ ਨੂੰ ਕੋਈ ਦੋ ਲੀੜੇ ਲਿਆ ਦਿੰਦੀ। ਲੈ ਮੁੰਡੇ ਦੇ ਕੁੜੀਆਂ ਵਾਲੇ ਲੀੜੇ ਪਾਉਂਦੇ ਹੁੰਦੇ ਆ, ਲੈ ਦੇਖ ਲੋ ਲੈ ਕਰਮ। ਹੋਰ ਕੀ ਕਰਗੇ ਭੈਣੇ, ਲੈ ਹੁਣ ਮੈਂ ਇਹਨਾਂ ਦੇ ਪਸ਼ੂਆਂ ਨੂੰ ਨੀਰਾ ਪਾ ਦੇ।
ਨਹੀਂ ਮੈਂ ਤਾਂ ਸਮਾਂ ਆਖਿਆ, ਮੇਰੀ ਗੱਲ ਸੁਣ, ਮੈਂ ਕਿਹਾ ਐਵੇਂ ਲੱਗਦਾ ਭੈਣੇ ਕਿਸੇ ਦੇ ਕੰਮ 'ਚ ਹੱਥ ਮਾਰਨਾ ਬਹੁਤ ਔਖਾ। ਮੁੜ ਕੇ ਬੋਲਦੀ ਐ, ਭੈਣੇ ਕੰਮ ਵਾਲਿਆਂ ਨੇ ਵੀ ਨੀ ਨਿਆਂ ਦਿੱਤਾ ਗਾ, ਨੀ ਤੇਰੇ ਵਰਗਾ ਤਾਂ ਨਾ ਸਚਾਰਾ ਨੀ ਕੰਮ ਕਰਦੀਆਂ ਗੀਆਂ। ਮੈਂ ਕਿਹਾ ਹੁਣ ਤੈਨੂੰ ਮੇਰਾ ਸਚਾਰਪੁਣਾ ਯਾਦ ਆ ਗਿਆ, ਪਹਿਲਾਂ ਸਚਾਰਪੁਣਾ ਨਹੀਂ ਦਿਸਿਆ ਖੁਦ ਤਾਂ। ਮੈਂ ਕਿਹਾ ਤੂੰ ਇੰਨੀਆਂ ਮੈਨੂੰ ਝਿੜਕਾਂ ਮਾਰਦੀ ਸੀ, ਕੋਈ ਗੱਲ ਐ ਇਹ? ਹੂੰ ਨਾ ਭੈਣੇ, ਮੈਂ ਕਿਹਾ ਬਰਾਬਰ ਦੀ ਸਰੀਕਣੀ ਤੋਂ ਇੰਨੀਆਂ ਤੇ ਝਿੜਕਾਂ ਕੋਈ ਲੈਤੀਆਂ ਨਹੀਂ ਜਾਂਦੀਆਂ। ਮੈਂ ਕਿਹਾ ਭੈਣੇ ਮੇਰੇ ਤਾਂ ਬੰਦਾ ਲੜਦਾ ਵਾ। ਹਾਂ, ਮਣ ਮਣ ਦੇ ਸਾਡੀਆਂ ਮੈਸਾਂ ਭੈਣੇ ਫੋਸ ਕਰਦੀਆਂ ਨੇ, ਏਡੇ ਏਡੇ ਭਲਾ ਕਿੱਥੇ ਚੱਕੇ ਜਾਂਦੇ ਹੈਗੇ। ਇੱਕ ਫ ਇੱਕ ਬੱਠਲ ਦਾ ਤਾਂ ਇੱਕ ਫੋਸ ਕਰਦੀਆਂ ਨੇ ਕੁੱਤੇ ਦੀਆਂ। ਹੂੰ। ਆਪ ਤਾਂ ਨਾਲੇ ਤੱਕ ਕੰਮ ਨੂੰ ਹੱਥ ਨਾ ਲਾਉਣਾ ਹੋਵੇ, ਨਾਲੇ ਪੈਸੇ ਨਾ ਦੇਣੇ ਹੁਣ, ਗੱਲ ਹੈ ਕੋਈ ਇਹ? ਹੂੰ। ਨਹੀਂ ਹੁਣ ਗਈ ਆ ਮੈਨੂੰ ਲੱਗਦਾ ਡਾਕਟਰ ਦੇ ਟੀਕਾ ਲਵਾਉਣ। ਚੱਲ ਕੋਈ ਨੀ। ਹੋਰ ਕੀ ਹੈ, ਨਖਰੇ ਤਾਂ ਵੱਡੇ ਵੱਡੇ ਤੇ ਕੰਮ ਕੋਈ ਕਰਨਾ ਨਾ ਹੋਵੇ। ਜਦੋਂ ਫਿਰ ਕੰਮ ਨਹੀਂ ਕਰਨਾ, ਫਿਰ ਪੈਸੇ ਤਾਂ ਦੇਣੇ ਪੈਣਗੇ। ਤਾਂ ਆਏ ਨਹੀਂ ਸੋਚਦੀਆਂ ਗੀਆਂ ਵੀ ਭਲਾ ਪੈਸਿਆਂ ਤੋਂ ਬਿਨਾਂ ਗਰੀਬ ਗਰਬਾ ਕੰਮ ਕਰਨਾ ਆ ਜੂਗਾ ਕੋਈ? ਹੂੰ ਵੱਡੀਆਂ ਕਹਾਉਂਦੀਆਂ ਨਾ ਗੀਆਂ ਆਪਦੇ ਜਾਣੇ। ਨਹੀਂ ਭੈਣੇ, ਵੱਡੇ ਹੋਣ ਨੂੰ ਤਾਂ ਸਭ ਦੇ ਜੀ ਕਰਦਾ ਵਾ। ਕਹਿੰਦੇ ਹੁੰਦੇ ਗਰੀਬੀ ਤਾਂ ਰੱਬ ਦੇਵੇ ਨਾ, ਕੀ ਗਰੀਬਾਂ ਦੀ ਤਾਂ ਵਿਚਾਰਿਆਂ ਦੀ ਜੂਨ ਬੁਰੀ ਐ। ਜੇ ਤਾਂ ਇਹ ਕੰਮ ਕਰਦੇ ਹੁੰਦੇ ਨਾ ਮੇਰੇ ਵਰਗੇ ਤਾਂ ਕਹਿ ਦਿੰਦੀਆਂ ਕਿ ਬਾਹਲੇ ਕਮਾ ਲਏ। ਜੇ ਨਹੀਂ ਕੋਈ ਕੰਮ ਕਰਦਾ, ਭੁੱਖਾ ਮਰਦਾ, ਫਿਰ ਐਂ ਕਹਿ ਦਿੰਦੀਆਂ ਲੈ ਭੁੱਖਾ ਮਰਦਾ ਫਿਰਦਾ ਐ, ਕਮਾ ਕੇ ਖਾ ਲਾ। ਵੀ ਕਮਾ ਕੇ ਦੱਸ ਕੀ ਅਗਲਾ ਤੁਹਾਡੇ ਹੱਡ ਵੱਢ ਕੇ ਖਾ ਲੇ। ਕਮਾਉਣ ਨੂੰ ਤੁਸੀਂ ਦੇਵੋਗੀਆਂ ਤਾਂ ਫੇਰ ਹੀ ਐ। ਆ ਵੀ ਨਾ ਜਾਵੇ ਕਿਤੇ, ਗਈ ਆ ਡਾਕਟਰ ਦੇ। ਨਾ ਤੂੰ ਤਾਂ ਆਪਦੇ ਘਰ ਵਾਲੇ ਨੂੰ ਬਾਹਲੀ ਲਾਡਲੀ ਹੋ ਗਈ ਤੇ ਦੂਜਿਆਂ ਨਾਲ ਦੂਜਿਆਂ ਨੂੰ ਤੀਵੀਆਂ ਲੜ ਲਈ ਨੀ, ਹੱਦ ਹੋਈ ਖੜੀ ਐ ਜਮਾ। ਐ ਨਹੀਂ ਸੋਚਦੀ ਗੀ ਵੀ ਤੂੰ ਤਾਂ ਇੱਕ ਸੂਟ ਪਾਉਣੀ ਐ ਤੇ ਇੱਕ ਲਾਉਣੀ ਹੈਗੀ। ਇੱਥੇ ਨੂੰ ਕੁੱਤੇ ਦੇ ਪਾਟੀਆਂ ਢਾਕਾਂ ਵਾਲੇ ਲੀੜੇ ਨੇਗੇ ਆ, ਇੱਕ ਜੋੜਾ ਚੱਪਲਾਂ ਦਾ, ਕਦੇ ਇਹੀ ਜਵਾਕੜੀ ਪਾ ਲੈਂਦੀ ਐ, ਕਦੇ ਉਹੀ ਮੈਂ ਪਾ ਲੈਣੀ ਹੈਗੀ। ਸਾਰੀਆਂ ਚੁੰਨੀਆਂ ਪਾਟੀਆਂ ਪਈਆਂ ਨਗੀਆਂ। ਭੈੜੇ ਮੂੰਹ ਵਾਲਾ ਨੀ, ਭੈੜੇ ਮੂੰਹ ਵਾਲਾ ਮਿੰਦੋ ਦੇ ਘਰ ਵਾਲਾ ਬੁੱਚੜ ਦਾ ਅੜਕਾ ਜਾ। ਨੀ ਮੈਂ ਮਰ ਜਾ, ਬਿਠਾਊਗਾ ਉਹਨੂੰ ਮੋਟਰਸਾਈਕਲ ਤੇ ਬਾਂਦਰੀ ਜੀ ਨਾ, ਕਦੇ ਇੱਧਰ ਨੂੰ ਲੈ ਜੂ ਚੜਾ ਕੇ, ਕਦੇ ਇੱਧਰ ਨੂੰ ਲੈ ਜੂ ਚੜਾ ਕੇ। ਨਾ ਦਮ ਨਾ ਦਮ ਤਾਂ ਤੁਹਾਡੇ ਪਸ਼ੂ ਨਹੀਂ ਰਲਣ ਦਿੰਦੇ, ਆਉਂਦਾ ਤਾਂ ਗੋਹਾ ਹੀ ਨਹੀਂ ਸੋਥੋਂ ਲੋਟ, ਨਾਲੇ ਤਾਂ ਵੱਡੀਆਂ ਵੱਡੀਆਂ ਧਾਰਨਾ ਦੇਊਗੀ। ਹਾਂ ਹਾਂ, ਘਰ ਦਾ ਦੁੱਧ ਭੈਣੇ, ਘਰ ਦਾ ਦੁੱਧ ਹੀ ਹੈ ਨਾ। ਘਰ ਦੇ ਦੁੱਧ ਨੂੰ ਸਾਡੇ ਕੋਠਿਆਂ ਤੇ ਪੜਤਾਲੇ ਲੱਗੇ ਦੁੱਧ ਵਾਲੇ ਵੀ ਸਾਨੂੰ ਆਏ ਮਿਲ ਜੂ ਦੁੱਧ। ਕੰਮ ਤਾਂ ਕਰਨਾ ਨਾ ਹੋਵੇ ਤੇ ਪੈਸੇ ਕਿਸੇ ਨੂੰ ਦੇਣੇ ਨਾ ਹੋਣ।
ਨਹੀਂ ਚੱਲ ਕੋਈ ਨਹੀਂ, ਵਧੂਗਾ। ਦਵਾਈ ਲੈਣ ਗਈ ਹੈ, ਚਾਰ ਚੁਗਲੀਆਂ ਕਰ ਲਵਾਂ ਮੂੰਹ ਤੇ ਆ ਗਈ। ਬਸ ਮੈਂ ਵੀ ਹੁਣ ਉਹੋ ਜਿਹਾ ਵਰਤਾਅ ਵੀ ਕਰਿਆ ਕਰੂੰ। ਹਾਂ ਭੈਣੇ, ਹੂੰ ਭੈਣੇ, ਹਾਂ ਭੈਣੇ, ਆਖੂ ਤੂੰ ਤਾਂ ਬਾਹਲੀ ਚੰਗੀ ਨਹੀਂ, ਪਾਡੀ ਤੀਵੀਂ ਹਵਾ ਚੜਾ ਦੂੰ ਹੋਰ। ਹੂੰ ਨਹੀਂ ਆਹ ਕੋਈ ਬੰਦਾ ਬੜੀ ਹੁੰਦਾ ਜਿਹੜਾ ਗਰੀਬ ਦਾ ਖੂਨ ਚੂਸੇ? ਨਾ ਭੈਣੇ, ਗਰੀਬ ਨੂੰ ਤਾਂ ਦੋ ਪੈਸੇ ਵੱਧ ਦੇਵੇ। ਓਹੋ, ਆ ਮੈਸਾਂ ਤਾਂ ਸੜੀਆਂ ਜਿਹੀਆਂ ਇਹਦੀਆਂ ਨੂੰ ਗਈਆਂ, ਨੀਰਾ ਮੈਂ ਪਾਈ ਜਾਂਦੀ ਆ। ਹੁਣ ਧਾਰ ਚੋ ਕੇ ਧਰ ਜੂੰਗੀ ਮੌਜ ਨਾਲ। ਕਦੇ ਸੇਵੀਆਂ ਪਾ ਕੇ ਖਾ ਲੈਂਦੀ ਆ, ਕਦੇ ਚੌਲ ਪਾ ਕੇ ਖਾ ਲੈਂਦੀ ਆ। ਕਿੰਨਾ ਖਾਂਦੀ ਐ ਭੁੱਖੜ, ਕਿਸੇ ਥਾਂ ਦੀ ਨਾ ਹੋਵੇ। ਆਏ ਨਹੀਂ ਕਹਿੰਦੀ ਭੈਣੇ ਵੀ ਕੋਈ ਨਹੀਂ ਤੂੰ ਵੀ ਖਾ ਜੀ। ਕਿੰਨਾ ਕੁਛ ਇਕੱਠਾ ਕਰ ਰੱਖਿਆ ਨੀ ਪਾਡੀ ਜੀ ਤੀਵੀਂ ਨੇ, ਬੱਕਰੀਆਂ ਛੱਤਰੀਆਂ ਚੱਥਰੀਆਂ। ਆ ਦੋ ਕੁੱਤੇ ਜੇ ਟੁੱਟੇ ਜੇ ਫਿਰਦੇ ਨੇ ਕੋਈ ਪੱਚੀ ਪੱਚੀ ਰੋਟੀਆਂ ਖਾਂਦੇ। ਭੈਣੇ ਮੇਰੇ ਤਾਂ ਇਹੀ ਮਰਨ ਵਾਲੀ ਕਰ ਦਿੰਦੇ ਰੋਟੀਆਂ ਪਕਾਉਂਦੀ ਨੂੰ। ਕੁੱਤੇ ਦੇ ਸਾਹ ਨਿਕਲਣ ਵਾਲਾ ਤਾਂ ਤੇਰੇ ਚੀਜ਼ਾਂ ਨਹੀਂ ਕਰ ਰੱਖਿਆ ਗਾ, ਤਾਂ ਹੀ ਤਾਂ ਕੋਈ ਤੇਰੇ ਭੈਣ ਕੰਮ ਤੇ ਨਹੀਂ ਲੱਗਦੀ। ਵੱਡੀ ਆਈ ਆ ਆਧਾਰ ਦੇਣ ਵਾਲੀ। ਕੋਈ ਨਹੀਂ, ਤੂੰ ਐਂ ਕਰੀ ਮਿੰਦੋ, ਹੁਣ ਤੂੰ ਮੇਰੇ ਪੈਸੇ ਮੁੱਕਰ ਕੇ ਦਿਖਾਈ। ਜੇ ਮੈਂ ਤੇਰਾ ਘਰ ਦਾ ਸਮਾਨ ਨਾ ਨਾ ਲੈ ਗਈ ਚੱਕ ਕੇ, ਤੂੰ ਮੈਨੂੰ ਨਾ ਜਾਣੀ। ਨਹੀਂ ਤਾਂ ਹੀ ਕਹਿੰਦਾ ਨਾ ਸ਼ਰੀਫ ਬੰਦੇ ਦਾ ਪਹਿਰਾ ਨਹੀਂ। ਮੈਂ ਤਾਂ ਭੈਣੇ ਸ਼ਰੀਫ ਹੋਣਾ ਰਹਿੰਦੀ। ਮੈਨੂੰ ਤਾਂ ਭੈਣੇ ਨਾ ਪੂਰਾ ਮੇਰੇ ਘਰ ਵਾਲੇ ਨੇ ਕਹਿ ਕੇ ਤੋਰਿਆ, ਕਹਿੰਦਾ ਜੀ ਹੁਣ ਤੇਰੇ ਪੈਸੇ ਮੁੱਕਰੀ ਸਿਰ ਪਾੜ ਕੇ ਭੱਜੇ। ਆਹੋ ਕੋਈ ਨਹੀਂ, ਪੈਸੇ ਤਾਂ ਪੈਸੇ ਟਕੇ ਤੋਂ ਗਰੀਬੀ ਹੈਗੀ, ਤੂੰ ਕਾਹਦੀ ਗਰੀਬੀ ਹੈਗੀ? ਕਿੰਨਾ ਕੁਛ ਬੰਨ ਰੱਖਿਆ ਬੱਕਰੀਆਂ ਝੱਥਰੀਆਂ ਜਿਹਾ, ਤੇ ਕੰਮ ਕੋਈ ਹੋਰ ਕਰਕੇ ਦੇਵੇ। ਨਹੀਂ ਆਵੇ ਨਾ ਜਾਵੇ। ਨਹੀਂ ਚੱਲ ਕੋਈ ਨਹੀਂ, ਗਰਮ ਹੋਣਾ ਵੀ ਕੀ ਹੈ ਨਪੁੱਤੇ ਦਾ। ਇੰਨਾ ਸਿਆਪਾ ਕਰਕੇ ਹੰਸਾ ਹੰਸਾ ਲੱਗਿਆ ਪਿਆ, ਹੱਥਾਂ ਦੀ ਰੋਟੀ ਨੂੰ ਤਾਂ ਆਟਾ ਹੈ ਨਹੀਂ ਗਾ। ਗਰਮ ਹੋ ਕੇ ਮਿੰਦੋ ਨਾ ਕੀ ਕਰੂੰਗੀ, ਆਟਾ ਵੀ ਲੈ ਕੇ ਜਾਊਂਗੀ ਉਹ ਤੋਂ ਬਰਿਆ ਕੇ। ਫਿਰ ਮੈਨੂੰ ਆਇਆ ਕਹਿ ਦੂਗੀ ਦਿਹਾੜੀ ਤਾਂ ਤੈਨੂੰ ਭੈਣੇ ਮੈਂ ਦੇਤੀ ਦੇਤੀ, ਆਟਾ ਊਟਾ ਨਹੀਂ ਦਿੰਦੀ ਗੀ। ਬਰਿਆਈ ਕੰਮ ਦੇਊਗੀ ਪਾਡੀ ਤੀਵੀਂ ਤਾਂ ਬਰਿਆਈ ਕੰਮ ਆਉਂਦੀ ਹੁੰਦੀ ਹੈ। ਹੋਰ ਕੀ ਕਰਾਂ? ਓਹੋ, ਦਮ ਨਾਲ ਦਮ ਨਹੀਂ ਰਲਦਾ ਗਾ। ਮੈਂ ਤਾਂ ਲੋਕਾਂ ਦਾ ਕੰਮ ਕਰ ਕਰ ਹੀ ਮਰਨ ਵਾਲੀ ਹੋ ਗਈ। ਕੀ ਵੇ ਰੱਬਾ, ਗਰੀਬ ਦੀ ਕੀ ਜੂਨ ਹੁੰਦੀ ਆ। ਨਪੁੱਤੇ ਦਾ ਭੱਜ ਭੱਜ ਕੰਮ ਕਰਦੇ ਆ, ਰਾਤ ਨੂੰ ਜਦੋਂ ਆਪਦੇ ਘਰ ਬੰਨੀ ਜਾ ਕੇ ਝਾਕਦੇ ਆ, ਓਨੇ ਦਾ ਓਨਾ ਕੰਮ ਘਰੇ ਪਿਆ ਹੁੰਦਾ। ਓਹੋ, ਫੇਰ ਸੋਚਦੇ ਆ ਮਨਾ ਵੀ ਆਪਦਾ ਤਾਂ ਨਹੀਂ ਕਰਿਆ ਕੰਮ, ਤਾਂ ਤੂੰ ਲੋਕਾਂ ਦਾ ਕਰਕੇ ਆਈ।
ਨੀ ਕਿੰਨਾ ਤਰਸ ਜਿਹਾ ਆਉਂਦਾ ਨੀ ਆਪਦੀ ਜ਼ਿੰਦਗੀ ਤੇ, ਮੈਨੂੰ ਤਾਂ ਬਲਾ ਤਰਸ ਆਉਂਦਾ। ਕੋਈ ਨਹੀਂ ਨੀ ਭੈਣੇ, ਚੱਲ ਹੌਸਲਾ ਨਹੀਂ ਸੁੱਟਿਆ ਜਾਂਦਾ ਹੁੰਦਾ ਵਾ, ਆਪਦੀਆਂ ਦਲੀਲਾਂ ਆਪ ਹੀ ਕਰੀ ਜਾਂਦੀ ਆ। ਮੇਰੀ ਗੱਲ ਸੁਣ ਲਾ, ਜਵਾਕ ਪੜ੍ਹ ਲਿਖ ਕੇ ਲੱਗ ਜਾਣਗੇ, ਕੋਈ ਨਹੀਂ ਮੌਜਾਂ ਹੀ ਮੌਜਾਂ ਆਉਣਗੀਆਂ। ਆ ਮੇਰਾ ਪੁੱਤ ਵੱਡਾ ਹੋ ਕੇ ਫੌਜੀ ਲੱਗ ਜੂਗਾ, ਕੁਛ ਨਹੀਂ ਹੁੰਦਾ। ਫਿਰ ਮੈਂ ਵੀ ਨਹੀਂ ਤਾਂ ਮੈਂ ਸ਼ੌਂਕ ਬੰਨੂਗਾ ਦੇਖੂੰਗੀ ਕਦੇ, ਨੌਕਰਨੀ ਲਾ ਕੇ ਊਂ ਸੱਦ ਲੂੰਗੀ ਘਰੇ। ਨਾ ਭੈਣੇ, ਜਿਹੜੇ ਕੰਮ ਕਰੂਗੀ ਬਗਾਨੀ ਬੁੜੀ ਕੁੜੇ, ਉਹ 'ਚ ਵੀ ਜਾਨ ਹੀ ਹੁੰਦੀ ਆ। ਐਂ ਕੋਈ ਸੋਚਦਾ ਨਹੀਂ, ਓਹੋ, ਕੋਈ ਐਂ ਨਹੀਂ ਸੋਚਦਾ ਵੀ ਆਪਦਾ ਜਵਾਕ ਖਾ ਲੇ ਤਾਂ ਉਹ ਵੀ ਪੰਜ ਚਾਰ ਸੌ ਵੱਧ ਖਾ ਹੀ ਲਵੇ। ਨਹੀਂ ਗਰੀਬ ਨੂੰ ਦਸ ਦਸ ਰੁਪਈਏ ਅਗਲਾ ਮਾਰ ਮਾਰ ਦਿੰਦਾ। ਨਹੀਂ ਭੈਣੇ, ਬਸ ਕਾਹਦੇ ਭਰੋਸੇ ਆਪਦੀ ਜ਼ਿੰਦਗੀ ਤੇ। ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਅਤੇ ਜਿਵੇਂ ਤੁਸੀਂ ਸਾਡੇ ਚੈਨਲ ਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਉਵੇਂ ਉਵੇਂ ਜੁਕਰੀ ਸਾਡੇ ਚੈਨਲ ਨੂੰ ਤੁਸੀਂ ਹੁਣ ਪਿਆਰ ਦਿੰਦੇ ਰਹੋ। ਅਤੇ ਸਾਡਾ ਤੁਸੀਂ ਗਰੀਬ ਦੀ ਜੂਨ ਬੁਰੀ ਸਾਡੇ ਪਾਰਟ ਤੁਸੀਂ ਸਾਰੇ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਸਾਡੀ ਵੀਡੀਓ ਨੂੰ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ, ਕਮੈਂਟ ਬਾਕਸ ਦੇ ਵਿੱਚ ਸਾਨੂੰ ਤੁਸੀਂ ਦੱਸਿਆ ਕਰੋ ਕਿ ਸਾਡੀ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਕਰ ਲਓ ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਸਾਡੀਆਂ ਵੀਡੀਓ ਤੁਸੀਂ ਦੇਖਿਆ ਕਰੋ, ਕਿਉਂਕਿ ਤੁਹਾਡੀ ਮਦਦ ਦੀ ਸਾਨੂੰ ਜ਼ਿਆਦਾ ਜ਼ਰੂਰਤ ਆ ਅਤੇ ਸਾਡਾ ਵਾਚਿੰਗ ਟਾਈਮ ਹੋਰ ਪੂਰਾ ਹੋ ਸਕੇ ਅਤੇ ਸਾਡਾ ਚੈਨਲ ਹੋਰ ਅੱਗੇ ਜਾਵੇ। ਅਤੇ ਕਹਿੰਦੇ ਹੁੰਦੇ ਭੈਣਾਂ ਭਾਈਆਂ ਦੀ ਮਦਦ ਨਾਲ ਬੰਦਾ ਅੱਗੇ ਜਾਂਦਾ ਗਾ, ਅਤੇ ਤੁਹਾਡੇ ਪਿਆਰ ਦੇ ਨਾਲ ਅਸੀਂ ਬਹੁਤ ਅੱਗੇ ਜਾ ਰਹੇ ਹਾਂ। Thank you so ਮੱਚ, ਵੱਧ ਤੋਂ ਵੱਧ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਤੁਹਾਡਾ ਮੈਨੂੰ ਤਾਂ ਖੁਦ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਡਾ ਧੰਨਵਾਦ ਕਿਹੜੇ ਮੂੰਹ ਨਾਲ ਕਰਾਂ। ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੁਸੀਂ ਕਿ ਸਾਨੂੰ ਇੰਨੇ ਕੁ ਟਾਈਮ ਦੇ ਵਿੱਚ ਇੰਨਾ ਅੱਗੇ ਲੈ ਕੇ ਆਏ ਹੋ। ਤੁਹਾਡਾ ਲੱਖ ਲੱਖ ਧੰਨਵਾਦ। ਅਤੇ ਐਵੇਂ ਜੁੱਕਰੀ ਸਾਨੂੰ ਹੋਰ ਅੱਗੇ ਲੈ ਕੇ ਜਾਓ। ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਗਾਹਾਂ ਦੀ ਗਾਹਾਂ ਵੀਡੀਓ ਸ਼ੇਅਰ ਕਰ ਦਿਆ ਕਰੋ। ਅਤੇ ਇੱਕ ਸਾਡੀ ਹੋਰ ਗੁੱਡੀਆਂ ਨੇ ਚੈਨਲ ਚਲਾਇਆ ਸਾਡੀਆਂ ਨੇ, ਅਤੇ ਕੀ ਚੈਨਲ ਦਾ ਨਾਂ ਸੀ, ਕੀ ਚੈਨਲ ਦਾ ਨਾਂ Bhena di comedy, ਕਿਉਂਕਿ ਉਹ ਵੀ ਵਿਚਾਰੀਆਂ ਗਰੀਬ ਪਰਿਵਾਰ ਦੀਆਂ ਬੱਚੀਆਂ ਨੇਗੀਆਂ। ਅਸੀਂ ਉਹਨਾਂ ਦੀ I D mention ਕਰਾਂਗੇ। ਜੇ ਕਿਸੇ ਦਾ ਹੈਲਪ ਕਰਨ ਦੇ ਨਾਲ ਕਿਸੇ ਦੀ ਗਰੀਬੀ ਘਟਦੀ ਆ ਜਾਂ ਕਿਸੇ ਗਰੀਬ ਨੂੰ ਮਦਦ ਮਿਲਦੀ ਹੈ, ਇੱਦੂ ਵੱਡਾ ਕੋਈ ਪੁੰਨ ਹੋ ਨਹੀਂ ਸਕਦਾ। ਕਿਉਂਕਿ ਜੇ ਕਿਸੇ ਦੀ ਆਪਾਂ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਦੇ ਹਾਂ ਤਾਂ ਉਹਦਾ ਕੋਈ ਆਪਾਂ ਨੂੰ ਮੁੱਲ ਜਾਂ ਪੈਸਾ ਨਹੀਂ ਲੱਗਦਾ ਹੁੰਦਾ, ਅਤੇ ਜੇ ਲੱਗ ਵੀ ਜਾਊ ਇੰਨਾ ਵੱਡਾ ਕੋਈ ਆਪਾਂ ਨੂੰ ਫਰਕ ਨਹੀਂ ਪੈਂਦਾ ਹੁੰਦਾ। ਪਲੀਜ਼ ਤੁਸੀਂ ਉਹਨਾਂ ਦੀ ਵੀ I D mention ਕਰਨ ਤੋਂ ਬਾਅਦ ਉਹਨਾਂ ਨੂੰ ਵੀ ਤੁਸੀਂ ਵਿਚਾਰੀਆਂ ਨੂੰ ਫੋਲੋ ਕਰ ਲਿਓ। ਅਤੇ ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।